ਹਾਂਜੀ ਜੀ, ਆ ਇੱਕ ਅਨਾਉਂਸਮੈਂਟ। ਹਾਂਜੀ ਜੀ, ਹੁਣ ਤੁਹਾਨੂੰ ਜਿੱਦਾਂ ਕਿ ਸਾਡੇ ਮਾਣਯੋਗ ਹਰੀਸ਼ ਉਸਤਾਦ ਜੀ ਹੋਣੀ ਇਸਲਾਮਾਬਾਦ ਤੋਂ, ਉਹਨਾਂ ਦੇ ਵੀ ਬੜੇ ਸੋਹਣੇ ਬੱਚੇ ਫੇਰ ਰਹੇ ਆ ਤੇ ਉਹਨਾਂ ਨੇ ਵੀ ਚੋਰ ਸੌ ਚਲਾਏ ਹੋਏ ਆ, ਤੁਹਾਨੂੰ ਦੱਸ। ਤੇ ਜੇ ਹੁਣ ਆਪਾਂ ਚੋਰ ਸੌ ਚਲਾਉਣਾ ਵਾ ਇਹਨੂੰ, ਠੀਕ ਆ, ਉਹਦਾ ਲਾਉਣ ਦਾ ਤਰੀਕਾਕਾਰ ਇਹ ਹੈਗਾ ਵਾ। ਹੁਣ ਇਹ ਫਰਕ ਕਿਉਂ ਹੈਗਾ ਵਾ? ਇਹ ਫਰਕ ਤਾਂ ਹੈਗਾ ਵਾ ਕਿ ਇਹ ਬੱਚਾ ਆਪਣੀ ਮਰਜ਼ੀ ਦੇ ਨਾਲ ਮੀਂਹ 'ਚ ਨਹਾਉਂਦਾ ਵੀ ਰਿਹਾ ਵਾ ਤੇ ਕੁੰਡੇ ਦੇ ਵਿੱਚ ਵੀ ਨਹਾਉਂਦਾ ਰਿਹਾ ਵਾ, ਉਹਦੇ ਕਰਕੇ ਇਹਦੀਆਂ ਜਿਹੜੀਆਂ ਕਲੀਆਂ ਵਾ ਉਹਦੇ ਵਿੱਚ ਫਰਕ ਆਇਆ ਹੋਇਆ ਵਾ। ਇਹ ਆ ਜੀ ਡੇਢ ਸੌ ਵਾਲੀ ਬਰੀਡ, ਠੀਕ ਆ। ਉਦੋਂ ਲੋਕੀ ਟੈਡੀ ਤੇ ਮੇਰੇ ਹਿਸਾਬ ਨਾਲ ਨਾਮ ਵੀ ਨਹੀਂ ਸੁਣਿਆ ਹੋਣਾ ਕਿਸੇ ਨੇ, ਜਦੋਂ ਦੀ ਇਹ ਬਰੀਡ ਸਾਡੇ ਕੋਲ ਹੈਗੀ ਆ ਡੇਢ ਸੌ ਵਾਲੀ, ਠੀਕ। ਇਹਦੇ ਵਿੱਚ ਟੈਡੀ, ਫਿਰੋਜ਼ਪੁਰੀ, ਨੋਕ ਵੇਖ ਲਓ ਫਿਰੋਜ਼ਪੁਰੀਆਂ ਦੀ ਆ, ਅੱਖ ਵੇਖ ਲਓ ਤੇ ਟੈਡੀਆਂ ਦੀ ਆ, ਠੀਕ ਹੈ ਜੀ। ਇਹ ਸਾਡੀ ਡੇਢ ਸੌ ਵਾਲੀ ਬਰੀਡ ਆ ਜੀ। ਲਓ ਜੀ, ਆ ਜਾਓ ਡੇਢ ਸੌ ਵਾਲੀ ਬਰੀਡ ਦਾ ਕੁੰਦਾ। ਇਹਦੇ ਨਾਲ ਦੀ ਇੱਕ ਮਾਦੀ ਭੱਜ ਗਈ ਆ ਕੱਟੀ ਕਟਾਈ, ਉਹ ਉਦਣ ਗਈ ਆ ਜਿੱਦਣ ਸਾਡੇ ਤੇ ਪਰਚਾ ਉਹ ਚੱਲਿਆ ਸੀ ਜੀ। ਜੇ ਉਹ ਪਰਚਾ ਨਾ ਹੁੰਦਾ ਤੇ ਫਿਰ ਆਪਾਂ ਉਹ ਮਾਦੀ ਲਾਗੇ ਬੈਠੀ ਸੀ, ਫੜ ਲਿਆਉਣੀ ਸੀ, ਲਾ ਲਿਆਉਣੀ ਸੀ, ਠੀਕ ਆ। ਤੇ ਪਰਚੇ ਦੇ ਕਰਕੇ ਆਪਾਂ ਫਿਰ ਧਿਆਨ ਨਹੀਂ ਦਿੱਤਾ ਤੇ ਉਹ ਮਾਦੀ ਜਿਹਦੇ ਕੋ ਵੀ ਹੋਊਗੀ ਯਾਦ ਹੀ ਕਰਦਾ ਹੋਏਗਾ, ਠੀਕ ਹੈ ਜੀ। ਤੇ ਸਾਨੂੰ ਪਰਚੇ ਦੀ ਧਮਕੀ ਮਿਲ ਗਈ ਸੀ, ਇਸ ਕਰਕੇ ਘਰਦਿਆਂ ਦੇ ਕਿ ਪਹਿਲਾਂ ਪਰਚੇ ਦਾ ਸੋਚ, ਕਬੂਤਰਬਾਜੀ ਬਾਅਦ ਚੋਂ ਵੀ ਹੁੰਦੀ ਰਹੂਗੀ, ਇਸ ਕਰਕੇ ਆਪਾਂ ਪਹਿਲਾਂ ਪਰਚੇ ਦਾ ਸੋਚਿਆ, ਠੀਕ। ਤੇ ਸਾਡੇ ਜਿਹੜੇ ਪਿਆਰ ਕਰਨ ਵਾਲੇ ਜੀ ਆ, ਹੈਪੀ ਵੀਰ ਜੀ ਹੋਣੀ ਆ ਗੁਰਦਾਸਪੁਰ ਧਾਰੀਵਾਲ ਤੋਂ, ਤੇ ਸਾਡੇ ਬਾਹਰ ਵਾਲੇ ਯੂਕੇ ਦੇ ਉੱਤੋਂ ਫਤੂ ਵੀਰ ਜੀ ਹੋਣੀ ਆ, ਤੇ ਸ਼ੀਨਾ ਗਰੁੱਪ ਤੋਂ ਹੈਗੇ ਆ ਜੀ ਸਾਡੇ ਭੋਲੂ ਪਹਿਲਵਾਨ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back Kawar Bath pigeons. ਤੇ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ ਜੀ। ਤੇ ਸਾਡੇ ਜਿਹੜੇ ਪਿਆਰ ਕਰਨ ਵਾਲੇ ਜੀ ਆ, ਹੈਪੀ ਵੀਰ ਜੀ ਹੋਣੀ ਆ ਗੁਰਦਾਸਪੁਰ ਧਾਰੀਵਾਲ ਤੋਂ, ਤੇ ਸਾਡੇ ਬਾਹਰ ਵਾਲੇ ਯੂਕੇ ਦੇ ਉੱਤੋਂ ਫਤੂ ਵੀਰ ਜੀ ਹੋਣੀ ਆ, ਤੇ ਸ਼ੀਨਾ ਗਰੁੱਪ ਤੋਂ ਹੈਗੇ ਆ ਜੀ ਸਾਡੇ ਭੋਲੂ ਪਹਿਲਵਾਨ ਜੀ, ਵੱਡੇ ਵੀਰ ਜੀ ਸਾਡੇ। ਤੇ ਸ਼ੀਨਾ ਗਰੁੱਪ ਤੋਂ ਹੀ ਟੋਨੀ ਬਾਬਾ ਜੀ ਹੋਣੀ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਗੋਲਟੀ ਵੀਰ ਜੀ ਹੋਣੀ, ਉਹਨਾਂ ਦਾ ਵੀ ਧੰਨਵਾਦ। ਤੇ ਹੈਪੀ ਵੀਰ ਜੀ ਵੈਲਡਿੰਗ ਵਾਲੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਜਿਹੜੇ ਸਾਨੂੰ ਲਾਈਕ ਕਮੈਂਟ ਕਰਦੇ ਆ।
ਤੇ ਰਣਵੀਰ ਵੀਰ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਜੀ। ਤੇ ਨਾਲ ਮੋਂਟੂ ਭਲਵਾਨ ਜੀ, ਉਸਤਾਦ ਜੀ ਹੁਣੀ ਸੀਤਲਾ ਮੰਦਰ ਵਾਲੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਜਿਹੜੇ ਸਾਨੂੰ ਲਾਈਕ ਸ਼ੇਅਰ ਕਰਦੇ ਆ। ਤੇ ਹੋਰ ਵੀ ਕਾਫੀ ਲੰਬੀ ਲਿਸਟ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਅੱਜ ਦਾ ਕਨਸੈਪਟ ਆਪਣਾ ਹੈਗਾ ਵਾ, ਤੇ ਕਬੂਤਰਬਾਜੀ ਦੇ ਵਿੱਚ ਇੱਕ ਹੁੰਦਾ ਸ਼ੀਸ਼ਾ, ਤੇ ਉਹ ਬੜਿਆਂ ਨੂੰ ਸਵਾਲ ਕੀਤਾ ਸ਼ੀਸ਼ਾ, ਸ਼ੀਸ਼ੇ ਦੀ, ਤੇ ਅੱਜ ਤੱਕ ਸੌ ਦੇ ਵਿੱਚੋਂ ਸਿਰਫ ਦੋ ਪਰਸੈਂਟ ਹੀ ਸੀਨੀਅਰਸ ਜਿਨ੍ਹਾਂ ਨੇ ਮੈਨੂੰ ਜਵਾਬ ਦਿੱਤਾ। ਤੇ ਕਬੂਤਰ ਨੂੰ ਕਬੂਤਰਬਾਜੀ ਦੇ ਵਿੱਚ ਸ਼ੀਸ਼ਾ ਸ਼ਬਦ ਕਿੱਥੇ ਹੁੰਦਾ ਵਾ। ਬਾਕੀ ਆ ਤੁਸੀਂ ਪਹਿਲਾਂ ਮੌਸਮ ਆ ਵੇਖ ਲਓ, ਆਹ ਮੌਸਮ ਜੀ ਅੰਮ੍ਰਿਤਸਰ ਦਾ ਅੱਜ ਦਾ ਜਿਹੜਾ ਵਾ, ਠੀਕ ਆ, ਆ ਵੇਖ ਲਓ ਜੀ। ਤੇ ਕਾਫੀ ਸਾਫ ਮੌਸਮ ਰਿਹਾ ਤੇ ਵਧੀਆ ਇਦਾਂ ਦਾ ਰਿਹਾ ਤੇ ਵਧੀਆ ਉਡਾਣ ਹੋਏਗੀ, ਠੀਕ ਹੈ ਜੀ। ਤੇ ਇੱਕ ਜੀ ਕਬੂਤਰਬਾਜੀ ਦੇ ਵਿੱਚ ਆਉਂਦਾ ਵਾ ਚੋਰ ਸੁੱਚ, ਤੇ ਉਹ ਚੋਰ ਸੁੱਚ ਜਿਹੜਾ ਵਾ ਵੱਡੇ ਕਬੂਤਰ ਨੂੰ ਨਹੀਂ ਲੱਗਦਾ, ਉਹ ਚੋਰ ਸੁੱਚ ਲੱਗਦਾ ਵਾ ਛੋਟੇ ਬੱਚੇ ਨੂੰ। ਤੇ ਬੱਚੇ ਨੂੰ ਵੀ ਚੋਰ ਸੁੱਚ ਉਹ ਤਾਂ ਲੱਗਦਾ ਵਾ ਕਿ ਬੱਚੇ ਜਿੱਦਾਂ ਕਲੀ ਝਾੜ ਜਾਂਦੇ ਆ, ਠੀਕ ਹੈ ਜੀ, ਇੱਕ ਕਲੀ, ਦੋ ਕਲੀ, ਤਿੰਨ ਕਲੀ, ਚਾਰ ਕਲੀ, ਇਦਾਂ ਕਰਕੇ ਆਪਣੀਆਂ ਕਲੀਆਂ ਝਾੜਨੀਆਂ ਸ਼ੁਰੂ ਕਰਦੇ ਆ ਬੱਚੇ। ਤੇ ਇਹਨਾਂ ਦੇ ਵੀ ਦੋ ਕਿਰਦਾਰ ਆ ਜੀ ਬੱਚਿਆਂ ਦੇ, ਦੋ ਦੇ ਵੀ ਤਿੰਨ ਹੈਗੇ ਆ ਜੀ। ਜੇ ਤੁਸੀਂ ਲਗਾਤਾਰ ਬੱਚੇ ਨੂੰ ਉਡਾਈ ਜਾਓਗੇ, ਠੀਕ ਹੈ, ਕੋਈ ਨਾਗਾ ਨਹੀਂ ਪਾਓਗੇ, ਤੇ ਤੁਹਾਡਾ ਬੱਚਾ ਜਿਹੜਾ ਵਾ ਕੋਈ ਵੀ ਕਲੀ ਜਿਹੜੀ ਆ ਉਹ ਨਹੀਂ ਸੁੱਟੇਗਾ। ਜੇ ਉਹਨੇ ਪਹਿਲੀ ਕਲੀ ਸੁੱਟਤੀ ਆ ਤੇ ਤੁਸੀਂ ਇਹਨੂੰ ਡਾਰਾਂ ਦੇ ਵਿੱਚ ਪਾਤਾ ਵਾ ਤੇ ਉਹ ਆਪਣੀਆਂ ਪੂਰੀਆਂ ਡਾਰਾਂ ਖਾਏਗਾ, ਪਰ ਆਪਣੀ ਕਲੀ ਨਹੀਂ ਸੁੱਟੇਗਾ। ਇਹ ਸਾਡੀ ਗਰੰਟੀ ਹੈ ਜੀ, ਪਰਖੀ ਹੋਈ ਚੀਜ਼ ਆ, ਅਸੀਂ ਖੁਦ ਵਰਤੀ ਹੋਈ ਚੀਜ਼ ਆ, ਤੱਤ ਕੱਢੀ ਹੋਈ ਚੀਜ਼ ਆ, ਕੋਈ ਹਵਾ ਦੇ ਵਿੱਚ ਗੱਲ ਨਹੀਂ ਹੈਗੀ ਇਹ, ਠੀਕ ਹੈ ਜੀ। ਕੋਈ ਕਰਕੇ ਵੇਖ ਲੇ, ਤੇ ਆਪਣਾ ਚੈਲੰਜ ਹੈਗਾ ਵਾ ਜੀ, ਬਿਲਕੁਲ ਤੁਸੀਂ ਕਰਕੇ ਵੇਖ ਸਕਦੇ ਜੋ। ਤੇ ਬਸ ਸ਼ਰਤਾਂ ਇਹ ਆ ਕਿ ਜਦੋਂ ਬੱਚੇ ਨੂੰ ਡਾਰਾਂ ਪਾਉਣੀਆਂ ਵਾ, ਫਿਰ ਬੱਚੇ ਨੂੰ ਆਪਾਂ ਪਾਣੀ ਦੇ ਵਿੱਚ ਨਹਾਉਣ ਨਹੀਂ ਦੇਣਾ ਜੀ ਕੂੰਡੇ ਦੇ ਵਿੱਚ, ਜਾਂ ਕੁਦਰਤੀ ਮੀਂਹ ਆਵੇ ਤੇ ਮੀਂਹ ਦੇ ਵਿੱਚ ਵੀ ਨਹੀਂ ਨਹਾਉਣ ਦੇਣਾ, ਠੀਕ ਹੈ ਜੀ। ਪਾਣੀ ਤੋਂ ਦੂਰ ਰੱਖਣਾ, ਸਿਰਫ ਪਾਣੀ ਉਹਨੂੰ ਪੀਣ ਜੋਗਾ ਹੀ ਦੇਣਾ ਆਪਾਂ, ਜਿੰਨਾ ਉਹ ਪੀਵੇ ਤੇ ਪਚਾ ਲੇ, ਬਾਕੀ ਉਹਦੇ ਸਰੀਰ ਦੇ ਉੱਤੇ ਪਾਣੀ ਨਹੀਂ ਲੱਗਣਾ ਚਾਹੀਦਾ ਜੀ, ਠੀਕ ਹੈ ਜੀ। ਤੇ ਬੱਚਾ ਕਦੀ ਵੀ ਕਲੀ ਨਹੀਂ ਝਾੜੂਗਾ। ਇੱਕ ਕਨਸੈਪਟ ਹੋ ਗਿਆ। ਦੂਸਰਾ ਨੰਬਰ ਦੂਜਾ ਇਹ ਹੋ ਗਿਆ ਜੀ ਵੀ ਕਈ ਵੀਰ ਕਹਿ ਦਿੰਦੇ ਆ ਖੱਪੇ ਪਾ ਲੈਂਦੇ ਆ ਬੱਚੇ, ਠੀਕ ਹੈ ਜੀ, ਤੇ ਉਹਦੇ ਨਾਲ ਵੀ ਕਹਿੰਦੇ ਆ ਵੀ ਕੰਨੀਆਂ ਜਿਹੜੀਆਂ ਵਾ ਬੱਚਾ ਨਹੀਂ ਸੁੱਟਦਾ। ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਆ, ਉਹ ਆਪਾਂ ਕਨਸੈਪਟ ਨਹੀਂ ਵਰਤਿਆ, ਇਸ ਕਰਕੇ ਆਪਾਂ ਉਹਦੇ ਵਾਸਤੇ ਕੋਈ ਸਾਡੇ ਕੋਲ ਹੈ ਨਹੀਂ ਗਾ, ਅਸੀਂ ਉਹਨੂੰ ਨੰਬਰ ਨਹੀਂ ਕੋਈ ਦੇ ਸਕਦੇ।
ਤੇ ਬਾਕੀ ਚੋਰ ਸਵਿੱਚ ਦੀ ਗੱਲ ਆ, ਚੋਰ ਸਵਿੱਚ ਬਾਰੇ ਉਹ ਅਸੀਂ ਵਰਤੀ ਹੋਈ ਚੀਜ਼ ਆ, ਹੰਢੀ ਹੋਈ ਚੀਜ਼ ਆ, ਅਸੀਂ ਆਪ ਖੁਦ ਚੋਰ ਸਵਿੱਚ ਲਾਇਆ ਹੋਇਆ, ਠੀਕ ਹੈ ਜੀ। ਤੇ ਜਿੱਦਾਂ ਹੁਣ ਅੱਸੂ ਦੇ ਵਿੱਚ ਬੱਚਿਆਂ ਦੀਆਂ ਡਬਲ ਸਟੈਂਪਾਂ ਵਾ, ਬੱਚਿਆਂ ਦੀਆਂ ਹਿੱਟ ਪਰਵਾਜ਼ਾਂ ਦੇ ਉੱਤੇ ਨਾਮ ਆ, ਠੀਕ ਹੈ ਜੀ। ਤੇ ਇਸ ਕਰਕੇ ਉਹ ਚੋਰ ਸਵਿੱਚ ਬੜਾ ਕਾਮਯਾਬ ਹੈਗਾ ਵਾ ਜੀ ਉਹ ਚੋਰ ਸਵਿੱਚ। ਤੇ ਤੁਹਾਨੂੰ ਇਸ਼ਾਰਾ ਦੇ ਦਿੰਦੇ ਆ, ਜੇ ਕਿਸੇ ਨੇ ਪੂਰੀ ਜਾਣਕਾਰੀ ਲੈਣੀ ਹੋਈ ਤੇ ਤੁਸੀਂ ਮੇਰੇ ਨਾਲ ਫੋਨ ਤੇ ਰਾਬਤਾ ਕਰ ਸਕਦੇ ਜੋ, ਠੀਕ ਹੈ ਜੀ। ਅੱਸੀ ਪੰਜ ਚੁਤਾਲੀ ਅਠੱਤੀ ਪੰਜ ਬਾਰਾਂ ਫੋਨ ਤੇ ਰਾਬਤਾ ਕਰ ਸਕਦੇ ਜੋ। ਤੇ ਬਾਕੀ ਤੁਹਾਨੂੰ ਦੱਸ ਦਿੰਦੇ ਆ ਵੀ ਚੋਰ ਸਵਿੱਚ ਦਾ ਅੰਦਾਜ਼ਾ ਪੰਜਾਹ ਕੁ ਪਰਸੈਂਟ ਕਿੱਦਾਂ ਹੁੰਦਾ ਵਾ, ਤੁਸੀਂ ਆਪੇ ਸਮਝ ਜਾਣਾ ਵਾ, ਠੀਕ ਹੈ ਜੀ। ਖਿਡਾਰੀ ਬੰਦਿਆਂ ਨੇ ਤੇ ਸਮਝ ਜਾਣਾ ਵਾ, ਤੇ ਜਿਹੜੇ ਸੀਨੀਅਰਸ ਹੈਗੇ ਆ ਉਹਨਾਂ ਨੂੰ ਤੇ ਪਤਾ ਹੀ ਆ ਵੀ ਚੋਰ ਸਵਿੱਚ ਕਿਹਨੂੰ ਕਹਿੰਦੇ ਆ। ਤੇ ਇਹ ਸਿਰਫ ਨਵਿਆਂ ਵਾਸਤੇ ਹੀ ਆ, ਨਵਿਆਂ ਨੂੰ ਜਾਣਕਾਰੀ ਦੇਣ ਵਾਸਤੇ। ਤੇ ਸਾਡੇ ਬੜੇ ਮਾਣਯੋਗ, ਹਾਂਜੀ ਜੀ, ਹੁਣ ਤੁਹਾਨੂੰ ਜਿੱਦਾਂ ਕਿ ਸਾਡੇ ਮਾਣਯੋਗ ਹਰੀਸ਼ ਉਸਤਾਦ ਜੀ ਹੋਣੀ ਇਸਲਾਮਾਬਾਦ ਤੋਂ, ਉਹਨਾਂ ਦੇ ਵੀ ਬੜੇ ਸੋਹਣੇ ਬੱਚੇ ਫਿਰ ਰਹੇ ਆ ਤੇ ਉਹਨਾਂ ਨੇ ਵੀ ਚੋਰ ਸਵਿੱਚ ਲਾਏ ਹੋਏ ਆ। ਤੁਹਾਨੂੰ ਦੱਸਾਂਗੇ ਚੋਰ ਸਵਿੱਚ ਕਿੱਦਾਂ ਦੇ ਲੱਗਦੇ ਆ। ਨਾਲੇ ਆ ਬੇਬੀ ਪੀਜਨ ਚੈੱਕ ਕਰਿਓ, ਇਹ ਆਪਣੀ ਹੋਮ ਬਰੀਡ ਆ ਜੀ, ਠੀਕ ਆ। ਤੇ ਕਿਹੜੇ ਕਬੂਤਰ ਦਾ ਬੱਚਾ ਉਹ ਵੀ ਤੁਹਾਨੂੰ ਵਿਖਾਵਾਂਗੇ। ਲਓ ਜੀ, ਆ ਚੈੱਕ ਕਰੋ ਪਹਿਲਾਂ ਹੋਮ ਬਰੀਡ ਨੂੰ, ਤੇ ਬਾ ਕਮਾਲ ਬੇਮਿਸਾਲ ਹੈਗੀ ਆ ਜੀ ਹੋਮ ਬਰੀਡ ਵੀ। ਲਓ ਜੀ, ਲਓ ਜੀ, ਆ ਜੋ ਅੱਖ, ਲਓ ਚੈੱਕ ਕਰ ਲਓ ਮੇਰੇ ਭਰਾ, ਆ ਜੋ ਚਿਹਰਾ ਮੋਹਰਾ, ਠੀਕ ਹੈ ਜੀ। ਲਓ ਜੀ, ਆ ਜ਼ੂਮ ਕਰਕੇ ਵੀ ਤੁਹਾਨੂੰ ਵਿਖਾਲ ਦਿੰਦੇ ਆ। ਇਹ ਲਓ ਜੀ, ਇਹ ਲਓ ਮੇਰੇ ਭਰਾ, ਇਹਦੇ ਵਿੱਚ ਕਿਹੜਾ ਕਰਾਸ ਆ, ਕਿਹੜਾ ਕੀ ਆ, ਤੁਸੀਂ ਆਪੇ ਦੇਖ ਲਿਓ, ਠੀਕ ਹੈ ਜੀ। ਇੰਨਾ ਜ਼ਰੂਰ ਆ ਵੀ ਅਸੀਂ ਲਾਇਆ ਕਰਾਸ 'ਚ ਹੀ ਆ ਜੋੜਾ, ਪਿਓਰਟੀ 'ਚ ਨਹੀਂ ਗਾ, ਉਡਾਉਣ ਵਾਸਤੇ ਬਣਾਇਆ ਵਾ। ਹਾਂਜੀ, ਆਪਾਂ ਐਵੇਂ ਕਹਿ ਦਈਏ ਜੀ ਕਰਾਸ 'ਚ ਨਹੀਂ ਆ, ਪਿਓਰਟੀ 'ਚ ਆ, ਇਹ ਜੋੜਾ ਕਰਾਸ 'ਚ ਹੀ ਲਾਇਆ, ਠੀਕ ਹੈ ਜੀ। ਹੁਣ ਤੁਹਾਨੂੰ ਕੁੰਦਾ ਵਿਖਾਉਂਦੇ ਆ ਜੀ ਇਹਦਾ। ਆ ਜ਼ੂਮ ਆਪਾਂ ਘਟਾ ਦਿੰਦੇ ਆ। ਲਓ ਜੀ, ਆ ਜ਼ੂਮ ਆਪਾਂ ਦਿੱਤਾ ਘਟਾ, ਤੇ ਆ ਜੀ ਇਹਦਾ ਕੁੰਦਾ ਵੇਖ ਲਓ ਪਹਿਲਾਂ ਬੱਚੇ ਦਾ, ਠੀਕ ਹੈ ਜੀ। ਇਹ ਲਓ ਜੀ, ਆ ਜਾਓ ਬੱਚੇ ਦਾ ਕੁੰਦਾ, ਲਓ ਜੀ। ਤੇ ਆ ਅੰਗੂਠਾ ਵੇਖ ਲਓ ਮੇਰਾ ਕਿੱਥੇ ਹੈਗਾ, ਇਹ ਆ ਜੋ ਮੇਰਾ ਅੰਗੂਠਾ, ਤੇ ਆ ਜੋ ਇਹਦੀ ਬਗਲ, ਠੀਕ ਹੈ ਜੀ। ਜਿੰਨੀ ਮਰਜ਼ੀ ਬਗਲ ਖੋਲ੍ਹ ਲਓ, ਲਓ ਜੀ, ਆ ਲਓ, ਅੰਗੂਠਾ ਨਹੀਂ ਉਹ ਆਪਣਾ ਛੱਡੇਗਾ, ਠੀਕ ਹੈ ਜੀ। ਬਗਲ ਕਾਫੀ ਲੈਂਥੀ ਬਗਲ ਹੈਗੀ ਹੈ ਇਹਦੀ। ਬਾਕੀ ਆ ਵੇਖ ਲਓ ਜੀ ਪਰ, ਠੀਕ ਹੈ, ਆ ਵੇਖ ਲਓ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ। ਲਓ ਜੀ, ਆ ਅੱਠ ਪਰ ਦਾ ਬੱਚਾ ਰਹਿ ਗਈਆਂ ਤੇ ਦੂਸਰੀ ਕਲੀ ਇਹਨੇ ਸੁੱਟੀ ਹੋਈ ਆ। ਆਹ ਇਹਦੀ ਪਹਿਲੀ।